ਹੜ੍ਹਾਂ ਕਾਰਨ ਘਰ ਗੁਆ ਬੈਠੇ ਪੀੜਤ ਪਰਿਵਾਰਾਂ ਲਈ ਇੱਕ ਵੱਡੀ ਰਾਹਤ ਆਈ ਹੈ। ਅੰਮ੍ਰਿਤਸਰ ਦੇ ਪਿੰਡ ਮੁਜ਼ੱਫਰਪੁਰਾ ਵਿੱਚ KalgidharTrust Baddu Sahib ਵੱਲੋਂ ਦੋ ਪ੍ਰੀ-ਫੈਬ੍ਰੀਕੇਟਡ ਘਰ ਤਿਆਰ ਕਰਕੇ ਪੀੜਤ ਪਰਿਵਾਰਾਂ ਨੂੰ ਸੌਂਪੇ ਗਏ ਨੇ। ਇਨ੍ਹਾਂ ਘਰਾਂ ਦੀ ਚਾਬੀ ਅੰਮ੍ਰਿਤਸਰ ਦੀ ਡਿਪਟੀ ਕਮਿਸ਼ਨਰ sakshi sawhney ਨੇ ਹਵਾਲੇ ਕੀਤੀ ਹੈ। ਇਸ ਮੌਕੇ ਉਹਨਾਂ ਨੇ ਕਿਹਾ ਕਿ ਇਹ ਉਪਰਾਲਾ ਹੜ੍ਹ ਪੀੜਤਾਂ ਲਈ ਇੱਕ ਨਵੀਂ ਸ਼ੁਰੂਆਤ ਹੈ ਤੇ ਸਰਕਾਰ ਵੀ ਐਸੇ ਸਮਾਜਿਕ ਉਪਰਾਲਿਆਂ ਨੂੰ ਹੌਸਲਾ ਦੇਵੇਗੀ।
ਲੋਪੋਕੇ ਦੇ ਵਿੱਚ ਜਿੱਥੇ ਹੜ੍ਹ ਦੀ ਮਾਰ ਪਈ ਸੀਗੀ, ਉੱਥੇ ਅਸੀਂ ਕੁਝ ਘਰਾਂ ਦਾ ਸਰਵੇ ਕੀਤਾ ਸੀਗਾ ਪ੍ਰਸ਼ਾਸਨ ਵੱਲੋਂ, ਤੇ ਜਿੱਥੇ ਸਾਨੂੰ ਲੱਗਿਆ ਕਿ ਇੱਥੇ ਬਹੁਤ ਜ਼ਿਆਦਾ ਪ੍ਰਭਾਵ ਪਿਆ ਹੈ ਹੜ੍ਹਾਂ ਦਾ ਤੇ ਘਰ ਦੇ ਵਿੱਚ ਬਹੁਤ ਜ਼ਿਆਦਾ ਜ਼ਰੂਰਤਾਂ ਨੇ, ਲੋਕਾਂ ਦੇ ਘਰ ਸੌ ਪਰਸੈਂਟ ਨੁਕਸਾਨੇ ਗਏ। ਉਹਨਾਂ ਨੂੰ ਚਲੋ ਸਰਕਾਰ ਵੱਲੋਂ ਮੁਆਵਜ਼ਾ ਤਾਂ ਮਿਲ ਹੀ ਜਾਊਗਾ, ਬਟ ਜਿਹੜਾ ਉਸ ਘਰ ਨੂੰ ਦੁਬਾਰਾ ਤਿਆਰ ਕਰਨ ਲਈ ਅ, ਅਸੀਂ ਬਾਬਾ ਜੀ ਨੂੰ ਰਿਕੁਐਸਟ ਕੀਤੀ ਸੀਗੀ, ਕਲਗੀਧਰ ਟਰਸਟ ਨੂੰ, ਕਿ ਉਹ ਸਾਡੇ ਨਾਲ ਇੱਕ ਵਾਰੀ ਸਰਵੇ ਕਰ ਲੈਣ। ਜਦੋਂ ਅਸੀਂ ਸਰਵੇ ਕੀਤਾ, ਸਾਨੂੰ ਇਹ ਵੀ ਮਹਿਸੂਸ ਹੋਇਆ ਕਿ ਨੀਹਾਂ ਪੱਟਣ 'ਚ ਬਹੁਤ ਸਮਾਂ ਲੱਗ ਜਾਂਦਾ ਹੈ ਤੇ ਅਸੀਂ ਚਾਹੁੰਦੇ ਸੀਗੇ ਕਿ ਜਲਦ ਤੋਂ ਜਲਦ ਜਿਹੜਾ ਹੈ ਘਰ ਉਹ ਤੁਰੰਤ ਤਿਆਰ ਹੋ ਕੇ ਪਰਿਵਾਰ ਨੂੰ ਐਟਲੀਸਟ ਉਹਨਾਂ ਕੁ ਜਿਹੜਾ ਉਹਨਾਂ ਦਾ ਹੈਗਾ ਕਿ ਆਪਣੀ ਨਾਰਮਲਸੀ ਦੇ ਵਿੱਚ ਉਹ ਆ ਸਕਣ। ਤਾਂ ਬਾਬਾ ਜੀ ਵੱਲੋਂ ਇਹ ਪ੍ਰਸ- ਅ, ਇਹ ਪ੍ਰਪੋਜ਼ਲ ਦਿੱਤਾ ਗਿਆ ਸੀਗਾ ਕਿ ਅਸੀਂ ਪਫ ਪੈਨਲ ਦੇ ਜਿਹੜੇ ਘਰ ਨੇ ਉਹ ਪੰਜ ਲੱਖ ਦਾ ਇੱਕ ਯੂਨਿਟ ਬਣਦਾ ਹੈ। ਅ, ਸੋ ਉਹ ਅਸੀਂ ਬਾਬਾ ਜੀ ਨੂੰ ਰਿਕੁਐਸਟ ਕੀਤੀ ਸੀਗੀ ਕਿ ਅਸੀਂ ਟਰਾਈ ਕਰ ਲੈਂਦੇ, because ਪਹਿਲਾਂ ਸਾਨੂੰ ਇਹ ਵੀ ਸੀਗਾ ਕਿ ਲੋਕ ਕੰਸੈਂਟ ਕਰਨਗੇ ਜਾਂ ਨਹੀਂ ਕਰਨਗੇ, because ਇੱਕ ਨਵਾਂ ਕਨਸੈਪਟ ਹੈ। ਬਟ ਜੇ ਜੇ ਤੁਸੀਂ ਅੰਦਰ ਵੀ ਜਾ ਕੇ ਦੇਖੋ, ਪਰਿਵਾਰ ਬਹੁਤ ਸੰਤੁਸ਼ਟ ਹੈ, ਖੁਸ਼ ਹੈ। ਇਹਦੇ ਵਿੱਚ ਦੋ ਬੈੱਡਰੂਮ, ਇੱਕ ਹਾਲ ਤੇ ਕਿਚਨ ਸੈੱਟ ਹੈ ਤੇ ਬਾਹਰ ਵਾਸ਼ਰੂਮ ਵੀ ਬਣਾਏ ਗਏ ਹੈ ਬਾਬਾ ਜੀ ਵੱਲੋਂ। ਤੇ ਜਿਹੜੇ ਜਿਹੜੇ ਘਰ ਨੇ, ਤੁਹਾਨੂੰ ਅੰਦਰ ਜਾ ਕੇ ਮਹਿਸੂਸ ਨਹੀਂ ਹੁੰਦਾ ਕਿ ਇਹ ਕਿਸੇ ਆਮ ਘਰ 'ਚੋਂ ਕੋਈ ਫਰਕ ਹੋਵੇ। ਸੋ ਮੈਂ ਬਹੁਤ ਬਹੁਤ ਸ਼ੁਕਰੀਆ ਕਰਦੀ ਹਾਂ, because ਇਹ ਕੁਝ ਘੰਟਿਆਂ ਦੇ ਵਿੱਚ ਹੀ ਇਹਨਾਂ ਨੇ ਤਿਆਰ ਕੀਤਾ। ਇਹ ਕਿੰਨੇ ਘੰਟੇ 'ਚ ਹੋਇਆ ਸੀ ਬਾਬਾ ਜੀ?
ਇਹ ਬੀਬਾ ਜੀ, ਇਹ ਅਗਲਾ ਇਹ ਹੋਇਆ ਸਾਡਾ ਬਹੱਤਰ ਘੰਟੇ ਚ, ਉਹ ਅੜਤਾਲੀ, ਅਗਲੇ ਘਰ ਅਸੀਂ ਅੜਤਾਲੀ ਘੰਟੇ ਦੇ ਦੇ।
ਤੇ ਉਹ ਅੜਤਾਲੀ ਘੰਟਿਆਂ 'ਚ। ਸੋ ਮਤਲਬ ਇੰਨੀ ਛੇਤੀ ਇਹ ਘਰ ਜਿਹੜਾ ਹੈ ਤਿਆਰ ਵੀ ਹੋ ਗਿਆ, ਜੋ ਕਿ ਨੀਹਾਂ ਪੱਟ ਕੇ ਬਹੁਤ ਸਮਾਂ ਲੱਗਣਾ ਸੀਗਾ। ਉਹ ਇਸ ਪਰਿਵਾਰ ਨੂੰ ਹੁਣ ਆਪਣਾ ਘਰ ਜਿਹੜਾ ਹੈਗਾ ਵਾਪਸ ਇੱਕ ਤਰ੍ਹਾਂ ਮਿਲ ਗਿਆ ਤੇ ਇੱਕ ਮੁੜ ਵਸੇਬੇ ਵੱਲ ਇਹ ਚੱਲ ਪਈ ਹੈ। ਹੁਣ ਜਿਹੜਾ ਇਹਨਾਂ ਦਾ ਇਹਨਾਂ ਦੀ ਲਾਈਵਲੀਹੁੱਡ ਹੈ ਜਾਂ ਜਾਂ ਜਿਹਨਾਂ ਦਾ ਕਮਾਈ ਦਾ ਸਾਧਨ ਸੀਗਾ, ਕਿਉਂਕਿ ਝੋਨਾ ਟੋਟਲੀ ਹੰਡਰਡ ਪਰਸੈਂਟ ਡਿਸਟਰੋਏ ਹੋ ਗਿਆ, ਅਸੀਂ ਉਹਨਾਂ ਦੀ ਇਹਦੇ ਵਿੱਚ ਵੀ ਮਦਦ ਕਰਾਂਗੇ ਸੋ that ਜਿਹੜੇ ਪਰਿਵਾਰ ਹੈ ਉਹ ਫ- ਫਿਰ ਦੁਬਾਰਾ ਆਪਣੇ ਪੈਰਾਂ ਤੇ ਖੜ੍ਹ ਉੱਠਣ। ਤੇ ਮੈਂ ਬਹੁਤ ਬਹੁਤ ਸ਼ੁਕਰੀਆ ਕਰਦੀ ਹਾਂ, because ਮੈਨੂੰ ਅ, ਆਪ ਥੋੜ੍ਹਾ ਜਿਹਾ ਸੀਗਾ ਕਿ ਪਤਾ ਨਹੀਂ ਇਹ ਕੰਸੈਂਟ ਲੋਕ ਦੇਣਗੇ ਕਿ ਨਹੀਂ ਦੇਣਗੇ, ਬਟ ਇੰਨਾ ਸੋਹਣਾ ਇਹ ਘਰ ਅੰਦਰੋਂ ਵੀ ਹੈਗਾ। ਅ, ਮਤਲਬ ਮੈਂ ਬਹੁਤ ਬਹੁਤ ਸ਼ੁਕਰੀਆ ਕਰਦੀ ਹਾਂ ਬਾਬਾ ਜੀ, ਤੁਸੀਂ ਬਹੁਤ ਜਲਦੀ ਸਾਡੀ ਹੈਲਪ ਕੀਤੀ।
ਕੋਈ ਨਹੀਂ, ਇਹ ਤਾਂ ਚਲੋ ਮਹਾਂਪੁਰਸ਼ਾਂ ਦੀ ਦੇਣ।
ਮੈਡਮ, ਹੁਣ ਤੱਕ ਕਿੰਨੇ ਕੁ ਵਿਕਟਮ ਦੀ ਪਛਾਣ ਹੋਈ ਜਿਨ੍ਹਾਂ ਦੇ ਘਰ ਬਣਾਉਣ ਦੀ ਲੋੜ ਹੈ?
ਅਸੀਂ ਐਟਲੀਸਟ ਜਿਹੜੇ ਹੈ ਤਿੰਨ ਸੌ ਇੱਦਾਂ ਦੇ ਪਰਿਵਾਰ ਹੈ ਜਿਨ੍ਹਾਂ ਨੂੰ ਅਸੀਂ ਘਰ ਬਣਾ ਕੇ ਆਪਣੇ ਅਜਨਾਲਾ ਐਂਡ ਲੋਪੋਕੇ ਨੂੰ ਮਿਲਾ ਕੇ ਤਿੰਨ ਸੌ ਇੱਦਾਂ ਦੇ ਘਰ ਹੈਗੇ ਹੈ ਜਿੱਥੇ ਸੌ ਪਰਸੈਂਟ ਜਿਹੜਾ ਨੁਕਸਾਨਿਆ ਗਿਆ।
ਡਿਸਟ੍ਰਿਕਟ ਪੂਰੇ 'ਚ?
ਇਹ ਵੱਧ ਵੀ ਸਕਦਾ ਹੈ, because ਹੁਣ ਜਿਵੇਂ ਕ੍ਰੈਕਸ ਲੋਕਾਂ ਦੇ ਘਰ ਦੇ ਵਿੱਚ, ਕਿਉਂਕਿ ਹੁਣ ਜਿਹੜਾ ਸੂਰਜ ਹੈ ਬਾਹਰ ਨਿਕਲਿਆ ਹੈ, ਤਾਂ ਇਹ ਵੱਧ ਵੀ ਸਕਦਾ ਹੈ ਨੰਬਰ। ਬਟ ਤਿੰਨ ਸੌ ਦੀ ਸਾਡੀ ਲਿਸਟ ਜਿਹੜੀ ਸੀ ਤਿਆਰ ਹੈ। ਅਸੀਂ ਬਾਬਾ ਜੀ ਦੀ ਮਦਦ ਦੇ ਨਾਲ, ਗਲੋਬਲ ਸਿੱਖਸ ਨੇ ਵੀ ਸਾਨੂੰ ਕਮਿਟਮੈਂਟ ਕੀਤੀ ਹੈਗੀ ਹੈ ਤੇ ਅਸੀਂ ਮਤਲਬ ਕਾਫੀ ਐਨਜੀਓ ਸਾਡੇ ਸਾਂਝਾ ਉਪਰਾਲਾ ਦੇ ਵਿੱਚ ਸਾਡੇ ਨਾਲ ਜੁੜੀਆਂ ਨੇ। ਸੋ ਮੈਂ ਇਹੀ ਰਿਕੁਐਸਟ ਕਰਦੀ, ਜਿਵੇਂ ਇੱਥੇ ਵੀ ਬਾਬਾ ਜੀ ਨੇ ਅਸੀਂ ਆਈਡੈਂਟੀਫਿਕੇਸ਼ਨ ਕਰਕੇ ਦੇ ਦਿੱਤੀ ਕਿ ਇੱਥੇ ਸਭ ਤੋਂ ਵੱਧ ਨੁਕਸਾਨ ਹੋਇਆ ਹੈ, ਤਾਂ ਜਿਨ੍ਹਾਂ ਨੇ ਵੀ ਸਾਡੀ ਮਦਦ ਕਰਨੀ ਹੈ ਉਹ ਇਸ ਪਲੇਟਫਾਰਮ ਤੇ ਆ ਜਾਣ, ਸੋ that ਆਪ ਬਾਬਾ ਜੀ ਨੇ ਦੇਖੋ ਇੱਥੇ ਹੈਲਪ ਕੀਤੀ ਹੈ, ਸੋ ਐਟਲੀਸਟ ਜਿਹੜੇ ਪਰਿਵਾਰਾਂ ਨੂੰ ਐਕਚੁਅਲੀ ਲੋੜ ਹੈ ਉੱਥੋਂ ਤੱਕ ਜਲਦ ਤੋਂ ਜਲਦ ਐਂਪਲੀਫਾਈਡ ਤਰੀਕੇ ਨਾਲ ਮਦਦ ਪਹੁੰਚੇ, because ਸਾਡਾ ਸਾਡਿਆਂ ਸਾਰਿਆਂ ਦਾ ਇੱਕ ਸਾਂਝਾ ਗੋਲ ਇਹੀ ਹੈ ਕਿ ਪਰਿਵਾਰ ਜਿਹੜੇ ਨੇ ਉਹਨਾਂ ਦਾ ਮੁੜ ਵਸੇਬਾ ਤੁਰੰਤ ਹੋ ਜਾਵੇ।
ਮੈਡਮ, ਜਿਹੜੇ ਘਰਾਂ ਦੀ ਰਿਪੇਅਰ ਕੀਤੀ ਜਾਣੀ ਹੈ, ਫਿਰ ਉਹ ਕਿਸ ਤਰ੍ਹਾਂ ਸ਼ੁਰੂ ਹੋਵੇਗੀ?
ਬਾਬਾ ਜੀ ਵੱਲੋਂ ਸੇਵਾ ਕੀਤੀ ਗਈ ਹੈ, ਸਰਕਾਰ ਵੱਲੋਂ ਵੀ ਕੋਈ ਸਹਾਇਤਾ ਕੀਤੀ ਜਾਊ?
ਹਾਂਜੀ, ਘਰਾਂ ਦੀ ਰਿਪੇਅਰ ਦਾ ਵੀ ਜਿਹੜਾ ਕੰਮ ਹੈ ਉਹ ਚੱਲਦਾ ਪਿਆ ਹੈ। ਇਹ ਤਾਂ ਜਿਹੜੇ ਘਰ ਨੇ ਸੌ ਪਰਸੈਂਟ ਜਿਹੜੇ ਨੁਕਸਾਨੇ ਗਏ, ਇਸ ਤੋਂ ਇਲਾਵਾ ਕਈ ਘਰ ਹੈਗੇ ਆ, ਹਜ਼ਾਰਾਂ ਦੇ ਵਿੱਚ ਹੋਣਗੇ, ਜਿਨ੍ਹਾਂ ਦੀ ਰਿਪੇਅਰ ਦੀ ਲੋੜ ਹੈ, ਜੋ ਕਿ ਆਪਾਂ ਕਹਿ ਸਕਦੇ ਹਾਂ ਕਿ ਨੁਕਸਾਨੇ ਤਾਂ ਨਹੀਂ ਗਏ ਸੌ ਪਰਸੈਂਟ, ਬਟ ਜੇ ਉਹਨਾਂ ਦੀ ਰਿਪੇਅਰ ਨਹੀਂ ਹੁੰਦੀ ਤਾਂ ਉਹ ਘਰ ਇੱਕ ਤਰ੍ਹਾਂ ਉਸ ਹੰਡਰਡ ਪਰਸੈਂਟ ਕੈਟੇਗਰੀ ਦੇ ਵਿੱਚ ਆ ਸਕਦੇ ਹਨ। ਇਸ ਲਈ ਅਸੀਂ ਉਹਨਾਂ ਦੀ ਵੀ ਆਈਡੈਂਟੀਫਿਕੇਸ਼ਨ ਕੀਤੀ ਹੋਈ ਹੈ। ਹਜ਼ਾਰਾਂ ਦੀ ਤਾਦਾਦ ਦੇ ਵਿੱਚ ਉਹ ਵੀ ਘਰ ਹੈਗੇ ਹੈ, ਉਹਦੀ ਵੀ ਲਿਸਟ ਸਾਡੇ ਕੋਲ ਪਰਿਵਾਰਾਂ ਸਮੇਤ ਸਾਡੇ ਕੋਲ ਅਵੇਲੇਬਲ
ਮੈਮ
ਮੈਮ, ਇਹ
ਮੈਡਮ, ਇਸ ਤੋਂ ਇਲਾਵਾ ਸਕੂਲ
ਹੈ।
ਜਿਹੜਾ ਇਹ ਜਿਹੜਾ ਤੁਸੀਂ ਘਰ ਦੇਖਿਆ,
ਕਿੰਨੇ ਨੇ ਜਿਨ੍ਹਾਂ ਦੀ ਇਮਾਰਤ ਪੂਰੀ ਤਰ੍ਹਾਂ ਨੁਕਸਾਨੀ ਗਈ, ਜਿਹੜੀ ਰਿਪੇਅਰ ਕੀਤੇ ਜਾਣੇ?
ਮੈਮ ਹੁਣ ਤੱਕ ਅਫੀਸ਼ੀਅਲ
ਪੰਜ ਸਕੂਲ ਨੇ ਜਿਹੜੇ ਕਿ ਜਿਨ੍ਹਾਂ ਨੂੰ ਅਨਸੇਫ ਅਸੀਂ ਡਿਕਲੇਅਰ ਕੀਤਾ ਹੈ, ਬਟ ਅਸੀਂ ਉਹਨਾਂ ਬੱਚਿਆਂ ਦੀ ਪੜ੍ਹਾਈ ਤੇ ਕੋਈ ਅਸਰ ਨਹੀਂ ਆਉਣ ਦੇ ਰਹੇ। ਅਸੀਂ ਉਹਨਾਂ ਨੂੰ ਨੀਅਰੈਸਟ ਸਕੂਲ ਦੇ ਵਿੱਚ ਜਾਂ ਉਹਨਾਂ ਨੂੰ ਟਾਈਮਿੰਗ ਚੇਂਜ ਕਰਕੇ ਅਸੀਂ ਉਹਨਾਂ ਬੱਚਿਆਂ ਨੂੰ ਵਾਪਸ ਲੈ ਆਏ ਹਾਂ, ਸੋ that at least ਉਹਨਾਂ ਬੱਚਿਆਂ ਦੀ ਪੜ੍ਹਾਈ ਤੇ ਕੋਈ ਅਸਰ ਨਾ ਹੋਵੇ।
ਮੈਮ, ਹੁਣ ਤੱਕ ਅਫੀਸ਼ੀਅਲ ਨੁਕਸਾਨ ਕਿੰਨਾ ਹੋਇਆ, ਕਿੰਨੇ ਲੋਕ ਮਰ ਚੁੱਕੇ ਟੋਟਲ, ਜਿਹੜਾ ਹੁਣ ਤੱਕ ਦਾ ਦੱਸ ਦਿਓ ਕੋਈ।
ਕਿੰਨੇ ਪਿੰਡਾਂ ਦੇ
ਸਾਡੇ ਇੱਕ ਸੌ ਅਠਾਨਵੇਂ ਪਿੰਡ ਸੀਗੇ ਜਿਹੜੇ ਕਿ ਪ੍ਰਭਾਵਿਤ ਹੋਏ ਹੜ੍ਹਾਂ ਨਾਲ, ਤੇ ਜਿਹੜਾ ਸਾਡਾ ਨੁਕਸਾਨ ਹੈ ਮੋਰ ਦੈਨ ਛੇ ਸੌ ਕਰੋੜ ਦਾ ਹੋਏਗਾ। ਤੇ ਜਿਹੜੀ ਸਾਡੀ ਫਸਲ ਸੀਗੀ ਉਹ ਸੱਠ ਹਜ਼ਾਰ ਏਕੜ ਤੇ ਜਿਹੜੀ ਹੈ ਖਤਮ ਹੋ ਚੁੱਕੀ ਹੈ। ਤੇ ਜਿਹੜੀ ਜਿਹੜੀ ਤੁਹਾਨੂੰ ਪਤਾ ਹੈ ਕਿ ਰੇਤ ਜਿਹੜਾ ਆਇਆ ਸੀਗਾ ਤਿੰਨ ਤਿੰਨ ਚਾਰ ਚਾਰ ਪੰਜ ਪੰਜ ਫੁੱਟ, ਉਹ ਉੱਨੀ ਤੋਂ ਵੱਧ ਵੱਧ ਪਿੰਡਾਂ ਦੇ ਵਿੱਚ ਅਸੀਂ ਉੱਨੀ ਹੁਣ ਤੱਕ ਨੋਟੀਫਾਈ ਕੀਤੇ ਹੈ, ਕਿਉਂਕਿ ਕੁਝ ਪਿੰਡਾਂ 'ਚ ਹੁਣ ਵੀ ਪਾਣੀ ਖੜਿਆ। ਜਦੋਂ ਉਹ ਪਾਣੀ ਨਿਕਲ ਜਾਂਦਾ ਤਾਂ ਅਸੀਂ ਉਹਨਾਂ ਨੂੰ ਵੀ ਨੋਮੀਨੇਟ ਐਂਡ ਉਹ ਕਰ ਦਾਂਗੇ, ਨੋਟੀਫਾਈ ਕਰ ਦਾਂਗੇ। ਸੋ ਇਹ ਕਾਫੀ ਨੁਕਸਾਨ ਜਿਹੜਾ ਹੈ ਲੋਕਾਂ ਦਾ ਹੋਇਆ ਤੇ ਫਸਲਾਂ ਦਾ ਵੀ ਬਹੁਤ ਨੁਕਸਾਨ ਹੋਇਆ, ਪਸ਼ੂਆਂ ਦਾ ਵੀ ਜਿਹੜਾ ਹੈ ਇੱਕ ਸੌ ਇੱਕ ਸੌ ਤੋਂ ਵੱਧ ਜਿਹੜੇ ਪਸ਼ੂ ਨੇ ਉਹ ਰੁਲ ਗਏ ਹੈਗੇ ਹੈ, ਜਿਨ੍ਹਾਂ ਦਾ ਅਸੈਸਮੈਂਟ ਅਸੀਂ ਕਰ ਚੁੱਕੇ ਹਾਂ ਤੇ ਜਿਨ੍ਹਾਂ ਦਾ ਮੁਆਵਜ਼ਾ ਜਲਦ ਦਿੱਤਾ ਜਾਵੇਗਾ।
ਕਦੋਂ ਤੱਕ ਲੱਗਦਾ ਜੀ ਲਾਈਫ ਨਾਰਮਲ ਹੋ ਜੂਗੀ ਇੱਥੇ, ਕੀ ਲੱਗਦਾ?
ਕਿੰਨੀ ਡੈਥ ਕਿੰਨੀ ਹੋਈ ਹੈ? ਕਿੰਨੀ ਡੈਥ ਹੋਈ ਹੈ
ਅਸੀਂ ਤਾਂ ਇਹੀ ਕੋਸ਼ਿਸ਼ ਕਰ ਰਹੇ ਹਾਂ ਜੀ ਕਿ ਸਿਆਲ ਤੋਂ ਪਹਿਲਾਂ ਪਹਿਲਾਂ ਸਾਰੇ ਪਰਿਵਾਰ ਜਿਨ੍ਹਾਂ ਜਿਨ੍ਹਾਂ ਦੇ ਵੀ ਨੁਕਸਾਨ ਹੋਇਆ ਉਹਨਾਂ ਨੂੰ ਅਸੀਂ ਮਦਦ ਕਰਕੇ ਦੁਬਾਰਾ ਮੁੜ ਉਹਨਾਂ ਦੇ ਪੈਰਾਂ ਤੇ ਖੜਾ ਕਰ ਸਕਣ।
ਮੈਡਮ? ਕਿੰਨੀ ਡੈਥ ਹੋਈ? ਡੈਥ ਕਿੰਨੀ ਹੋਈ ਹੈ?
ਰੇਤ ਨੂੰ ਲੈ ਕੇ ਮੈਮ, ਰੇਤ ਨੂੰ ਲੈ ਕੇ ਹਜੇ ਵੀ ਲੋਕਾਂ ਦੇ ਵਿੱਚ ਕਨਫਿਊਜ਼ਨ ਹੈ।
ਕਿੰਨੀ ਡੈਥ ਹੋਈ?
ਕਲੀਅਰ ਪਾਲਿਸੀ ਕੀ ਹੈ, ਕਲੀਅਰ ਕੱਟ ਕੀ ਕਹਿਣਾ ਚਾਹੋਗੇ?
ਸੋ ਇਹਦੇ ਵਿੱਚ ਜੀ ਅਸੀਂ ਇਨਫੈਕਟ ਜਿਹੜੀ ਸਕੀਮ ਨਿਕਲੀ ਹੈ ਉਹਦੇ ਵਿੱਚ ਅਸੀਂ ਨੋਟੀਫਾਈ ਕੀਤੇ ਹੈ ਪਿੰਡ, ਜਿਹੜੀ ਆਪਾਂ ਇੱਕ ਕਮੇਟੀ ਬਣਾਈ ਸੀਗੀ ਜਿਹਦੇ ਵਿੱਚ ਚੀਫ ਐਗਰੀਕਲਚਰ ਆਫੀਸਰ, ਮਾਈਨਿੰਗ ਅਫਸਰ ਤੇ ਸਾਡੇ ਐਸਡੀਐਮਸ ਕੰਸਰਨ ਸਨ, ਤੇ ਉਹਦੇ ਵਿੱਚ ਜਿਹੜਾ ਸਾਇੰਟੀਫਿਕਲੀ ਉਹਨਾਂ ਨੇ ਮੈਜ਼ਰਮੈਂਟ ਕਰਕੇ ਅ- ਅਸੀਂ ਉੱਨੀ ਪਿੰਡ ਜਿਹੜੇ ਨੇ ਆਈਡੈਂਟੀਫਾਈ ਕਰ ਦਿੱਤੇ ਹੈਗੇ ਹੈ। ਲੇਕਿਨ ਇਹਦੇ ਵਿੱਚ ਇੱਕ ਕੈਚ ਹੈ ਕਿ ਕੁਝ ਉਹਨਾਂ ਚੋਂ ਜਿਹੜੇ ਪਿੰਡ ਹੈ ਉੱਨੀ ਪਿੰਡਾਂ ਉੱਨੀ ਪਿੰਡਾਂ ਚੋਂ ਉਹ ਪਿੰਡ ਜਿਹੜੇ ਨੇ ਉਹ ਇੱਕਦਮ ਰਾਵੀ ਦੇ ਨਾਲ ਲੱਗਦੇ ਪਿੰਡ ਹੈ।
ਹੂੰ
ਸੋ ਇੱਥੇ ਕੁਝ ਥਾਵਾਂ ਤੇ ਸਾਨੂੰ ਟੈਕਨੀਕਲੀ ਇਹ ਪ੍ਰੋਬਲਮ ਜਿਹੜੀ ਆਈ ਹੈਗੀ ਹੈ ਕਿ ਜੇ ਅਸੀਂ ਰਿਵਰ ਬੈੱਡ ਦੇ ਨਾਲ, ਰਿਵਰ ਬੈੱਡ ਦੇ ਅੰਦਰ ਤਾਂ ਅਲਾਊਡ ਹੀ ਨਹੀਂ ਹੈਗਾ, ਲੇਕਿਨ ਜੇ ਰਿਵਰ ਬੈੱਡ ਦੇ ਨਾਲ ਕੋਈ ਸਿਲਟ ਸਿਲਟ ਚੱਕਦਾ ਹੈ ਤਾਂ ਉਹ ਫਲੱਡਿੰਗ ਦਾ ਖਦਸ਼ਾ ਵੱਧ ਸਕਦਾ ਹੈ।
ਜੀ ਬਿਲਕੁਲ। ਓਕੇ।
ਸੋ ਉਹਨਾਂ ਏਰੀਆਜ਼ ਤੇ ਅਸੀਂ ਹਲੇ ਫਾਰਮਰਸ ਨੂੰ ਰਿਕੁਐਸਟ ਕੀਤੀ ਹੈ ਕਿ ਅਸੀਂ ਉਹਦਾ ਪ੍ਰੋਪਰ ਮੈਜ਼ਰਮੈਂਟ ਲੈ ਕੇ ਟੈਕਨੀਕਲ ਕਮੇਟੀ ਤੋਂ ਕਿ ਕਿੰਨਾ ਕੁ ਹੋ ਸਕਦਾ ਹੈ ਮੁਮਕਿਨ ਵਿਦਆਊਟ ਥ੍ਰੈਟ ਆਫ ਕਿ ਦੁਬਾਰਾ ਫਲੱਡ ਆ ਜਾਵੇ, ਕਿਉਂਕਿ ਉਹ ਉਹ ਨਹੀਂ ਹੋਣਾ ਚਾਹੀਦਾ।
ਹੂੰ
ਸੋ ਇਹ ਚੀਜ਼ ਇੱਕ ਟੈਕਨੀਕਲ ਕਮੇਟੀ ਸਾਡੀ ਐਸਸੀ ਮਾਈਨਿੰਗ ਦੇ ਤਹਿਤ ਬਣੀ ਹੋਈ ਹੈ, ਜੋ ਕਿ ਉਹ ਹੈਲਪ ਪ੍ਰਦਾਨ ਕਰ ਰਹੀ ਹੈ।
ਮੈਡਮ, ਪਰ
ਇਹ ਕਿੰਨੇ ਕੁ ਟਾਈਮ 'ਚ
ਇਸ ਤੋਂ ਇਲਾਵਾ
ਕੁਝ ਖਬਰਾਂ ਆ ਰਹੀਆਂ, ਮੈਡਮ, ਕੁਝ ਖਬਰਾਂ ਆ
ਜੀ? ਇੱਕ ਮਿੰਟ ਯਾਰ।
ਇੱਕ ਇੱਕ ਸੈਕਿੰਡ,
ਰਹੀਆਂ ਕਿ ਪੀੜਤ ਕਿਸਾਨਾਂ ਦੇ ਖੇਤਾਂ 'ਚੋਂ ਰੇਤ ਕੱਢਣ ਦੀ ਆੜ 'ਚ ਗੈਰ ਕਾਨੂੰਨੀ ਮਾਈਨਿੰਗ ਵੀ ਸ਼ੁਰੂ ਹੋ ਗਈ, ਵੀਡੀਓਜ਼ ਵੀ ਆਈਆਂ ਸਾਡੇ ਤੱਕ।
ਸੋ ਇਹ ਇਹਦਾ ਮੈਂ ਦੁਬਾਰਾ ਕਹਾਂਗੀ ਜੀ, ਦੇਖੋ, ਫਾਰਮਰ ਨੇ ਆਪਣੇ ਖੇਤ ਚੋਂ ਅ, ਜਿਹੜੀ ਰੇਤ ਹੈ ਉਹ ਕੱਢਣੀ ਹੈ ਤੇ ਵੇਚ ਸਕਦੇ ਨੇ ਬਿਨਾਂ ਪਰਮਿਟ ਦੇ ਉੱਨੀ ਪਿੰਡਾਂ ਦੇ ਵਿੱਚ ਹੁਣ ਤੱਕ। ਤੇ ਇਨਫੈਕਟ ਮੈਂ ਉਹੀ ਗੱਲ ਕਹਿਣਾ ਚਾਹ ਰਹੀ ਸੀ ਕਿ ਜਿਹੜੇ ਜਿਹੜੇ ਵੀ ਕਿਸਾਨ ਅ, ਇਹ ਸੋਚਦੇ ਆ ਕਿ ਸਾਡੇ ਕੋਲ ਉਹ ਸਾਧਨ ਨਹੀਂ ਹੈਗਾ ਕਿ ਅਸੀਂ ਆਪ ਕੱਢ ਸਕ- ਕੱ- ਕੱਢ ਸਕੀਏ, ਸੋ ਅਸੀਂ ਸਰਕਾਰ ਵੱਲੋਂ ਇੱਕ ਹੈਲਪਲਾਈਨ ਨੰਬਰ ਵੀ ਦਿੱਤਾ ਹੈ। ਸਾਡੇ ਕੋਲ ਅਸੀਂ ਜੇਸੀਬੀਜ਼ ਖਰੀਦੀਆਂ ਹੈਗੀਆਂ, ਐਮਪੀ ਲੈਡ ਫੰਡ ਰਾਹੀਂ ਵੀ ਅਸੀਂ ਖਰੀਦੀਆਂ ਹੈਗੀਆਂ, ਅ, ਤੇ ਸਾਡੇ ਕੋਲ ਮਸ਼ੀਨਰੀ, ਟਰੈਕਟਰ, ਇਹ ਸਾਰਾ ਕੁਝ ਮੌਜੂਦ ਹੈ। ਅਸੀਂ ਕਾਫੀ ਖੇਤਾਂ ਦੇ ਵਿੱਚ ਸ਼ੁਰੂ ਵੀ ਕਰਾ ਚੁੱਕੇ ਹਾਂ। ਕੋਈ ਵੀ ਸਾਨੂੰ ਕੰਟੈਕਟ ਕਰ ਸਕਦਾ ਹੈ, ਬਟ ਇਹਦੇ ਵਿੱਚ ਅਸੀਂ ਕਿਸੇ ਨੂੰ, ਥਰਡ ਪਾਰਟੀ ਨੂੰ, ਇੰਟਰਮੀਡੀਅਰੀ ਨੂੰ ਨਹੀਂ ਆਪਾਂ ਵਾੜਨਾ ਚਾਹੁੰਦੇ।
ਹੂੰ
ਫਾਰਮਰ ਜੇ ਕਿਸੇ ਨਾਲ, ਜਿਵੇਂ ਫਾਰਮਰ ਹੈ ਉਹ ਕਿਸੇ ਨੂੰ ਵੇਚਣਾ ਚਾਹੁੰਦਾ ਹੈ ਤੇ ਉਹ ਫਾਰਮਰ ਤੇ ਉਹਨਾਂ ਦੇ ਵਿਚਕਾਰ ਦੀ ਗੱਲ ਹੈ, ਉਹਦੇ ਵਿੱਚ ਸਰਕਾਰ ਨਹੀਂ ਪੈ ਰਹੀ, because ਉਹ ਫਾਰਮਰ ਦੀ ਪਰਮਿਸ਼ਨ ਹੀ ਇਹਦੀ ਮਿਲੀ ਹੈ ਕਿ ਉਹ ਆਪਣੀ ਜਿਹੜੀ ਰੇਤ ਜਿਹਦੇ ਖੇਤ ਦੇ ਵਿੱਚ ਹੈ, ਉਹ ਵੇਚ ਸਕੇ।
ਇਹ ਪ੍ਰਸ਼ਾਸਨ ਵੱਲੋਂ ਪ੍ਰਸ਼ਾਸਨ ਵੱਲੋਂ ਇਹ ਚੇਤਾਵਨੀ ਆ, ਪ੍ਰਸ਼ਾਸਨ ਵੱਲੋਂ ਇਹ ਚੇਤਾਵਨੀ ਆ ਜਿਹੜੇ ਵਿੱਚ ਦਲਾਲੀ ਕਰਨਗੇ ਰੇਤ ਦੀ ਅਹ, ਵਿਕਰੀ ਦੇ ਵਿੱਚ।
ਬੜੂ ਸਾਹਿਬ ਸੰਸਥਾ ਦੇ ਸਹਿਯੋਗ ਨੂੰ ਕਿਵੇਂ ਵੇਖਦੇ ਹੋ?
ਉਹ ਸਾਨੂੰ ਪਲੀਜ਼ ਜਿਹੜਾ ਹੈ ਤੁਸੀਂ ਇਮੀਡੀਏਟਲੀ ਦੱਸੋ ਜੇਕਰ ਤੁਹਾਨੂੰ ਲੱਗਦਾ ਹੈ ਕਿ ਕੋਈ ਗੈਰ ਕਾਨੂੰਨੀ ਕਰ ਰਿਹਾ ਹੈ ਜਾਂ ਕੋਈ ਕਿਸਾਨ ਤੇ ਦਬਾਅ ਪਾ ਰਿਹਾ ਹੈ।
ਹੂੰ
ਅਸੀਂ ਬਿਲਕੁਲ ਉਹ ਅਲਾਉ ਨਹੀਂ ਕਰਾਂਗੇ।
ਹੂੰ
ਸੋ ਇਹ ਮੈਂ ਸਾਰਿਆਂ ਨੂੰ ਰਿਕੁਐਸਟ ਕਰਦੀ ਹਾਂ ਕਿ ਅਸੀਂ ਤੁਹਾਡੇ ਨਾਲ ਖੜੀ ਹਾਂ। ਜੋ ਵੀ
ਬੜੂ ਸਾਹਿਬ ਸੰਸਥਾ ਦੇ ਸਹਿਯੋਗ ਨੂੰ ਕਿਵੇਂ ਵੇਖ ਰਹੇ ਹੋ?
ਮੈਂ ਕਹਿੰਦੀ ਹਾਂ ਕਿ ਬੜੂ ਸਾਹਿਬ ਤਾਂ ਸਾਡੇ ਨਾਲ ਡੇ ਵਨ ਤੋਂ, ਅ, ਜਿਸ ਦਿਨ ਤੋਂ ਹੜ੍ਹ ਆਏ ਹੈ, ਮੇਰੇ ਕੋਲ ਇਹਨਾਂ ਦਾ ਸੰਪਰਕ ਨੰਬਰ ਪਹਿਲਾਂ ਤੋਂ ਸੀਗਾ, ਕਿਉਂਕਿ ਪਟਿਆਲੇ ਦੇ ਵਿੱਚ ਵੀ ਜਦੋਂ ਹੜ੍ਹ ਆਏ ਸੀਗੇ ਇਹਨਾਂ ਨੇ ਸਾਡੀ ਬਹੁਤ ਮਦਦ ਕੀਤੀ ਸੀਗੀ ਤੇ ਅਸੀਂ ਇਹਨਾਂ ਨੂੰ ਫੋਨ ਉਦੋਂ ਹੀ ਕਰ ਦਿੱਤਾ ਸੀਗਾ, because ਜਿਹੜਾ ਸਕੇਲ ਆਫ ਡਿਜ਼ਾਸਟਰ ਸੀਗਾ ਉਹ ਬਹੁਤ ਵੱਡਾ ਹੋ ਗਿਆ ਸੀ। ਸੋ ਜਿਹੜਾ ਜਿਹੜਾ ਪਾਣੀ ਅ, ਦੀ ਪੁਆਇੰਟ ਸੀਗੇ, ਅ, ਅਸੀਂ ਇਹਨਾਂ ਤੋਂ ਬੋਟਸ ਦੀ ਵੀ ਹੈਲਪ ਮਦਦ ਲਿੱਤੀ ਸੀਗੀ ਤੇ ਡੇ ਵਨ ਤੋਂ ਇਹ ਸਾਡੇ ਨਾਲ ਜੁੜੀ ਹੋਈ ਹੈ। ਇਹਨਾਂ ਨੇ ਰਿਲੀਫ ਕਾਰਜਾਂ ਦੇ ਵਿੱਚ ਸਾਡੇ ਨਾਲ ਤੇ ਆਰਮੀ ਦੇ ਨਾਲ ਮਿਲ ਕੇ ਕਾਫੀ ਰੈਸਕਿਊ ਆਪਰੇਸ਼ਨਸ ਵੀ ਕੀਤੇ, ਰਾਹਤ ਸਾਮੱਗਰੀ ਵੀ ਪਹੁੰਚਾਈ। ਇਹਨਾਂ ਨੇ ਅ, ਹੁਣ ਜਿਹੜੇ ਘਰ ਤੁਸੀਂ ਦੇਖ ਹੀ ਰਹੇ ਹੋ ਉਹ ਵੀ ਸਾਡੀ ਮਦਦ ਕਰ ਰਹੀ ਹੈ। ਪਲੱਸ ਇਹਨਾਂ ਨੇ ਹੁਣ ਸਾਨੂੰ ਇਹ ਵੀ ਰਿਕੁਐਸਟ ਕੀਤੀ ਹੈਗੀ ਹੈ ਤੇ ਅਸੀਂ ਇਹਨਾਂ ਨੂੰ ਕੁਝ ਇਦਾਂ ਦੀ ਪਰਿਵਾਰ ਵੀ ਆਇਡੈਂਟੀਫਾਈ ਕਰਕੇ ਦਿੱਤੇ ਹੈਗੇ ਹੈ ਜਿੱਥੇ ਪਸ਼ੂ ਟੋਟਲੀ ਰੁਲ ਗਏ। ਸੋ ਇਹ ਉਹਦਾ ਵੀ ਅਸੈਸਮੈਂਟ ਕਰ ਰਹੇ ਹੈ ਸਾਡੇ ਨਾਲ ਮਿਲ ਕੇ ਕਿ ਜੇ ਹੋ ਸਕੇ ਤਾਂ ਅਸੀਂ ਉਹਨਾਂ ਪਰਿਵਾਰਾਂ ਨੂੰ ਪਸ਼ੂ ਹੀ ਪ੍ਰੋਵਾਈਡ ਕਰ ਦਈਏ।
ਮੈਮ, ਤੁਸੀਂ ਇਹ ਮਕਾਨ ਦੇਖ ਲਏ, ਤੁਸੀਂ ਤੁਸੀਂ ਸੈਂਟ ਵੀ ਆ ਗਈ ਕਿ ਇਹ ਚੀਜ਼ ਜਿਹੜੀ ਹੈ ਮੁੜ ਵਸੇਬੇ ਚ ਇਹਨੂੰ ਗਵਰਨਮੈਂਟ ਦੇ ਲੈਵਲ ਤੇ ਵੀ?
ਜੀ, ਮੈਨੂੰ ਲੱਗਦਾ ਹੈ ਕਿ ਇਹ ਇਹ ਪੱਪ ਵਾਲਾ ਜਿਹੜਾ ਯੂਨਿਟ ਹੈ, ਜਲਦੀ ਵੀ ਤਿਆਰ ਹੋ ਜਾਂਦਾ ਹੈ ਤੇ ਬਹੁਤ ਵਧੀਆ ਅੰਦਰੋਂ ਬਣਿਆ ਹੋਇਆ ਹੈ। ਇਹ ਡੈਫੀਨਿਟਲੀ ਇੱਕ ਸਸਟੇਨੇਬਲ ਆਪਸ਼ਨ ਹੈ। ਇਹ ਵੈਦਰ ਪ੍ਰੂਫ ਹੈ ਟੋਟਲੀ। ਤੇ ਮੈਨੂੰ ਜਿਵੇਂ ਤੁਸੀਂ ਵੀ ਕਿਹਾ ਕਿ ਕੰਸੈਂਟ ਦਾ ਇੱਕ ਸੀਗਾ ਕਿ ਪਤਾ ਨਹੀਂ ਲੋਕ ਇਹਨੂੰ ਅਪਣਾਉਣਗੇ, ਨਹੀਂ ਅਪਣਾਉਣਗੇ, ਪਰ ਜੇ ਤੁਸੀਂ ਅੰਦਰ ਜਾ ਕੇ ਦੇਖਦੇ ਹੋ, ਇੱਕਦਮ ਮਾਡਰਨ ਘਰ ਲੱਗਦਾ ਹੈ। ਸੋ ਮੈਨੂੰ ਲੱਗਦਾ ਕਿ ਇਹ ਬਹੁਤ ਵਧੀਆ ਇਹਨਾਂ ਦਾ ਇੱਕ ਆਈਡੀਆ ਸੀਗਾ ਤੇ ਮੈਂ ਦੁਬਾਰਾ ਸ਼ੁਕਰੀਆ ਕਰਨਾ ਚਾਹੂੰਗੀ।
ਸਰਕਾਰ ਨੂੰ ਵੀ ਪ੍ਰਪੋਜ਼ਲ ਭੇਜੋਗੇ ਜੀ ਇਸ ਤਰ੍ਹਾਂ ਦੇ?
ਜੀ ਜੀ ਡੈਫੀਨਿਟਲੀ, ਅਸੀਂ ਆਲਰੇਡੀ ਭੇਜਿਆ ਹੋਇਆ, ਅਸੀਂ ਇਹਨਾਂ ਨਾਲ ਪਹਿਲਾਂ ਹੀ ਅਸੈਸਮੈਂਟ ਕਰ ਚੁੱਕੇ ਸੀਗੇ। ਸੋ ਡੈਫੀਨਿਟਲੀ ਇਹ ਹੋ ਸਕਦਾ ਹੈ।
Thank you, thank.